ਹਸਪੀਟਲਸ ਡਾਕਟਰਸ ਦੀ ਹੜਤਾਲ ਹੈ ਤੇ ਹਸਪੀਟਲਸ 3 ਘੰਟੇ ਦੇ ਲਈ OPD services ਬੰਦ ਹੋਣਗੀਆਂ। ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਆ OPD services ਮਰੀਜ਼ਾਂ ਨੂੰ ਨਹੀਂ ਦੇਣਗੇ ਡਾਕਟਰਸ। ਅਗਲੇ 3 ਦਿਨ ਤੱਕ ਜੇ ਅਸੀਂ ਗੱਲ ਕਰੀਏ ਤੇ ਸਵੇਰੇ 3 ਘੰਟੇ ਬੰਦ ਰਹੇਗੀ OPD services. Punjab Civil Medical Services Association ਦੀ ਕਾਲ ਤੋਂ ਬਾਅਦ ਹੜਤਾਲ ਦਾ ਐਲਾਨ ਕੀਤਾ ਗਿਆ ਹੈ ਤੇ ਸੁਰੱਖਿਆ, ਭਰਤੀ ਤੇ ਪ੍ਰਮੋਸ਼ਨ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਮੰਗ, ਤਮਾਮ ਮੰਗਾਂ ਨੂੰ ਲੈ ਕੇ ਹੜਤਾਲ ਕਰਨ ਦਾ ਐਲਾਨ ਜੋ ਹੈ ਤਮਾਮ ਡਾਕਟਰਸ ਐਸੋਸੀਏਸ਼ਨ ਦੇ ਵੱਲੋਂ ਕੀਤਾ ਗਿਆ। ਡਾਕਟਰਸ ਨੇ ਸਰਕਾਰ ਨੂੰ ਦਰਅਸਲ 16 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਸੀ ਤੇ ਜੇ ਮੰਗਾਂ ਨਾ ਮੰਨੀਆਂ ਤਾਂ ਵੱਡਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਔਰ ਡਾਕਟਰਸ ਦੇ ਵੱਲੋਂ ਕਹਿ ਦਿੱਤਾ ਗਿਆ ਸੀ। ਹਾਲਾਂਕਿ ਪਹਿਲਾਂ ਐਸੋਸੀਏਸ਼ਨ ਦੇ ਵੱਲੋਂ ਪੂਰੀ ਤਰ੍ਹਾਂ OPD ਬੰਦ ਰੱਖਣ ਦਾ ਪਲਾਨ ਸੀ, ਪਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਨਾਲ ਹੋਈ ਮੀਟਿੰਗ ਤੋਂ ਬਾਅਦ ਐਸੋਸੀਏਸ਼ਨ ਨੇ ਹੜਤਾਲ 'ਚ ਬਦਲਾਅ ਕੀਤਾ ਸੀ। ਤਮਾਮ ਮੰਗਾਂ ਨੂੰ ਲੈ ਕੇ ਅੱਜ ਤੋਂ ਤਮਾਮ ਜੋ ਡਾਕਟਰਸ ਐਸੋਸੀਏਸ਼ਨ ਨੇ ਉਹ ਹੜਤਾਲ ਤੇ ਨੇ, ਜਿਸ ਦੇ ਲਈ 3 ਘੰਟੇ ਲਈ ਜੋ OPD services ਨੇ ਉਹ ਬੰਦ ਰਹਿਣਗੀਆਂ। ਜ਼ਾਹਰ ਜਿਹੀ ਗੱਲ ਹੈ ਕਿ ਜਿੰਨੇ ਵੀ ਮਰੀਜ਼ ਹੁੰਦੇ ਨੇ ਉਹ ਇਲਾਜ ਲਈ ਆਪਣੇ ਹਸਪੀਟਲਸ, ਨੇੜਲੇ ਹਸਪੀਟਲਸ ਪਹੁੰਚਣਗੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਹਾਲ ਹੀ 'ਚ ਜੋ ਡਾਕਟਰ ਬਲਬੀਰ ਸਿੰਘ ਨੇ ਉਹਨਾਂ ਦੇ ਨਾਲ ਮੁਲਾਕਾਤ ਵੀ ਹੋਈ ਸੀ, ਪਰ ਇਸ ਦੇ ਜੋ ਬਾਵਜੂਦ ਹੈ ਤਮਾਮ ਜੋ ਸਰਕਾਰੀ ਹਸਪਤਾਲ ਦੇ ਡਾਕਟਰਸ ਨੇ ਉਹ ਹੜਤਾਲ ਤੇ ਨੇ। ਹੜਤਾਲ ਤੇ ਜਾਣ ਦਾ ਫੈਸਲਾ, ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ 11 ਸਤੰਬਰ ਨੂੰ ਡਾਕਟਰਸ ਤੇ ਸਰਕਾਰ ਦੇ ਵਿਚਾਲੇ ਬੈਠਕ ਵੀ ਹੋਣ ਵਾਲੀ ਹੈ। ਕੈਬਨਿਟ ਸਬ ਕਮੇਟੀ ਦੇ ਨਾਲ ਬੈਠਕ 'ਚ ਸਾਰੀਆਂ ਮੰਗਾਂ ਤੇ ਚਰਚਾ ਕੀਤੀ ਜਾਏਗੀ ਤੇ ਐਸੋਸੀਏਸ਼ਨ ਹਸਪੀਟਲ 'ਚ ਡਾਕਟਰ ਤੇ ਮੈਡੀਕਲ ਸਟਾਫ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਤੇ ਜਿੰਨੀਆਂ ਵੀ ਉਹਨਾਂ ਦੀਆਂ ਸੈਲਰੀਜ਼ ਨੇ ਉਹਨਾਂ 'ਚ ਵਧੌਤੀ ਦੇ ਲਈ ਤਮਾਮ ਜੋ ਮੰਗਾਂ ਨੂੰ ਲੈ ਕੇ Punjab Civil Medical Services Association ਦੇ ਵੱਲੋਂ ਹੜਤਾਲ ਦੀ ਜੋ ਕਾਲ ਹੈ ਉਹ ਦਿੱਤੀ ਗਈ ਹੈ। ਤੇ 3 ਘੰਟੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਆ OPD services ਆਮ ਲੋਕਾਂ ਦੇ ਲਈ, ਮਰੀਜ਼ਾਂ ਦੇ ਲਈ ਬੰਦ ਰਹੇਗੀ। ਜ਼ਾਹਰ ਜਿਹੀ ਗੱਲ ਹੈ ਕਿ ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਸੁਰੱਖਿਆ, ਭਰਤੀ ਤੇ ਪ੍ਰਮੋਸ਼ਨ ਦੀ ਡਿਮਾਂਡ ਇਹਨਾਂ ਤਮਾਮ ਡਾਕਟਰਸ ਦੇ ਵੱਲੋਂ ਕੀਤੀ ਜਾ ਰਹੀ ਹੈ। ਡਾਕਟਰਸ ਨੇ ਸਰਕਾਰ ਨੂੰ 16 ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ। ਜੇ ਮੰਗਾਂ ਨਾ ਮੰਨੀਆਂ ਗਈਆਂ ਉਦੋਂ ਤੱਕ ਤੇ ਜੋ ਸੰਘਰਸ਼ ਹੈ ਡਾਕਟਰਸ ਦੇ ਵੱਲੋਂ ਐਲਾਨ ਕੀਤਾ ਗਿਆ, ਉਸ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਦੇਖੋ ਜੀ, ਫਿਲਹਾਲ ਅਸੀਂ ਇੱਕ ਹਫ਼ਤੇ ਦਾ ਪਲਾਨ ਇਸ਼ੂ ਕੀਤਾ ਹੈ। ਉਹਦੇ ਵਿੱਚ 9, 10 ਅਤੇ 11 ਨੂੰ ਪਾਰਸ਼ੀਅਲ OPD closure ਰਹੂਗਾ, 8 ਤੋਂ ਲੈ ਕੇ 11 ਤੱਕ, 11 AM ਜੋ ਸਵੇਰੇ ਸਵੇਰ ਟਾਈਮ ਹੈ। ਉਸ ਤੋਂ ਬਾਅਦ 12, 13 ਤੇ 14 ਤਰੀਕ ਨੂੰ, ਥਰਸਡੇ, ਫਰਾਈਡੇ, ਸੈਟਰਡੇ ਨੂੰ ਮੁਕੰਮਲ OPD services ਬੰਦ ਹੋਣਗੀਆਂ। ਉਹਦੇ ਨਾਲ ਹੋਰ ਕੁਝ ਸਰਵਿਸਿਜ਼ ਵੀ ਬੰਦ ਰਹਿਣਗੀਆਂ। ਇਹ ਕਾਲ ਸਿਰਫ ਸਾਡੇ ਜੋ ਪੱਕੇ ਰੈਗੂਲਰ ਡਾਕਟਰਸ ਨੇ, ਜੋ civil hospital, sub divisional hospital, community health centre posted ਨੇ, ਉਹਨਾਂ ਤੇ ਲਾਗੂ ਹੁੰਦੀ ਹੈ ਕਾਲ। ਪਹਿਲੀ ਡਿਮਾਂਡ ਤਾਂ ਜੀ ਜੋ ਦੱਸਿਆ ਤੁਹਾਨੂੰ ਮੈਂ ਕਿ ਸਿਕਿਉਰਿਟੀ ਐਟ ਵਰਕ ਪਲੇਸਿਸ ਬਹੁਤ ਜ਼ਰੂਰੀ ਹੈ। ਖਾਸ ਤੌਰ ਤੇ ਸਾਡੇ ਕੇਡਰ ਦੇ ਵਿੱਚ 60% ਤੋਂ ਉੱਪਰ ਜੋ ਫੀਮੇਲ ਸਟਾਫ ਹੈ, ਡਾਕਟਰਸ ਵੀ, ਪੈਰਾਮੈਡੀਕਲ ਵੀ, ਉਹਨਾਂ ਲਈ ਸਿਕਿਉਰਿਟੀ ਇੰਸ਼ੋਰ ਕਰਨਾ ਸਰਕਾਰ ਦਾ ਫਰਜ਼ ਹੈ। ਦੂਜਾ, ਡਾਕਟਰਾਂ ਦੀ, ਰੈਗੂਲਰ ਡਾਕਟਰਾਂ ਦੀ ਨਿਯਮਿਤ ਤੌਰ ਤੇ ਭਰਤੀਆਂ ਬਹੁਤ ਜ਼ਰੂਰੀ ਨੇ। ਅਰਾਊਂਡ 50% ਕਾਡਰ ਜੋ ਹੈਗਾ ਪੀਸੀਐਮਐਸ ਦਾ ਡਾਕਟਰਾਂ ਦਾ ਖਾਲੀ ਪਿਆ, ਜਿਹਦੇ ਕਰਕੇ ਮਰੀਜ਼ ਬਹੁਤ ਖੱਜਲ ਹੁੰਦੇ ਨੇ ਤੇ ਡਾਕਟਰਾਂ ਨੂੰ ਆਪਣੀ ਸੀਟ ਤੇ ਬੈਠਾ ਨਹੀਂ ਮਿਲਦਾ ਸ਼ਾਰਟੇਜ ਹੋਣ ਕਰਕੇ। ਤੀਜਾ ਅਸੀਂ ਕਿਹਾ ਕਿ ਡਾਕਟਰ ਜੋ ਜਿੰਨੇ ਵੀ ਡਾਕਟਰ ਸੀਨੀਅਰ ਨੇ ਜਾਂ ਆਲਰੇਡੀ ਡਿਪਾਰਟਮੈਂਟ 'ਚ ਹੈਗੇ ਨੇ, ਉਹਨਾਂ ਨੂੰ ਡਿਪਾਰਟਮੈਂਟ 'ਚ ਰਿਟੇਨ ਕਰਨ ਲਈ ਉਹਨਾਂ ਦੀ ਜੋ ਜ਼ਰੂਰੀ ਇਹ ਹੈ ਕਿ ਉਹਨਾਂ ਦੀ ਜੋ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਜੋ 2021 ਵਿੱਚ ਪਿਛਲੀ ਸਰਕਾਰ ਨੇ ਰੋਕਤੇ ਸੀਗੇ, ਉਹਨਾਂ ਨੂੰ ਬਹਾਲ ਸਰਕਾਰ ਕਰੇ ਤਾਂ ਕਿ ਜੋ ਰਿਟੈਂਸ਼ਨ ਆਫ ਮੈਡੀਕਲ ਅਫਸਰਸ ਹੈ, ਉਹ ਇਨਸ਼ੋਰ ਹੋ ਸਕੇ। ਤੇ ਚੌਥਾ ਅਸੀਂ ਇਹ ਕਿਹਾ ਕਿ ਜੋ ਸਾਡੇ ਪੇ ਕਮਿਸ਼ਨ ਦੇ ਏਰੀਅਰਸ ਨੇ, ਉਹ ਬਹਾਲ ਸਰਕਾਰ ਕਰੇ। ਸਰਕਾਰ ਐਕਸ਼ਨ ਮੋਡ 'ਚ ਇਸ ਮਾਮਲੇ ਤੇ ਆ ਵੀ ਗਈ ਹੈ। ਉਹਨਾਂ ਨੇ ਫਾਈਨੈਂਸ ਡਿਪਾਰਟਮੈਂਟ ਨੂੰ 40 ਕਰੋੜ ਦਾ ਪ੍ਰਪੋਜ਼ਲ ਭੇਜਿਆ ਸੀ ਕਿ 12 ਕਰੋੜ ਸੈਂਕਸ਼ਨ ਹੋ ਕੇ ਆ ਗਏ ਨੇ। 28 ਕਰੋੜ ਹਲੇ ਦੀ ਡਿਮਾਂਡ ਦੁਬਾਰਾ ਭੇਜੀ ਗਈ ਹੈ। ਸਰਕਾਰ ਵੱਲੋਂ ਕੰਮ ਤਾਂ ਜਾਰੀ ਹੈ, ਪਰ ਔਨ ਗਰਾਊਂਡ ਹਾਲ ਤੱਕ ਸਾਨੂੰ ਸਿਕਿਉਰਿਟੀ ਦੇ ਅਰੇਂਜਮੈਂਟਸ ਨੇ ਉਹ ਦੇਖਣ ਨੂੰ ਨਹੀਂ ਮਿਲ ਰਹੇ ਹਨ।